ਚੱਲ ਕਿਤੇ ਉਹਦੇ ਮੈਸੇਜ ਖੁੱਲ ਗਏ ਸੀ, ਇੱਧਰ ਰੇਂਜ ਹੀ ਆਫ ਕੀਤੀ ਹੁਣ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਮਗਰਲੀ ਵਾਰ ਵੀ ਤੁਹਾਨੂੰ ਆਪਾਂ ਚਵਾਈ ਦਿਖਾਈ ਸੀ ਇਹਦੀ। ਇੱਥੇ ਜੇ ਰੱਖੀ ਹੈ ਨਾ, ਸੈੱਟ ਨਹੀਂ ਪਤਾ ਐ ਫਰੇਮ ਦੇ ਵਿੱਚ ਇਹ ਛੋਟੀ ਕਰਕੇ ਹੋਰ ਬਸ ਐਸੇ ਨਾ ਹੋ ਜਾ ਕੈਮਰਾ
ਛੋਟੀ ਕਰ। ਇੱਥੇ ਸਹੀ ਹੈ।
ਇੱਥੇ ਠੀਕ। ਲਓ ਵੀ ਮਿੱਤਰੋ, ਦੇਖੋ ਅਡਰ ਤਿਆਰ ਹੋਇਆ, ਟਾਈਟ ਅਡਰ ਬਿਲਕੁਲ। ਹੋਰ ਸੁਣਾਓ ਸਾਰੇ ਵੀ ਠੀਕ ਆ ਜੀ? ਹੋਰ ਸਣੀ ਕੀ ਹਾਲ ਆ, ਕਾਇਮ ਹੈ? ਤਾਂ ਇਹ ਆਪਣਾ ਯਾਰ ਆ ਨਿੱਕਾ ਨੰਬਰਦਾਰ, ਉਹਦੇ ਘਰੇ ਜਿਹੜੀ Live Milking ਚੱਲਦੀ ਸੀ, ਤਾਂ ਹੁਣ ਤਿੰਨ ਕੁ ਮਿਲਕਿੰਗਾਂ ਦਿਖਾਵਾਂਗੇ ਤੁਹਾਨੂੰ ਲਗਾਤਾਰ ਹੀ। ਇਹ ਮੱਝ ਵੀ ਬਹੁਤ ਚੰਗੇ ਦੁੱਧ ਦੀ ਮਾਲਕ ਹੈ। ਚਲੋ ਉਹ ਗੱਲ ਵੱਖਰੀ ਹੈ ਵੀ ਜਿਹੜਾ ਹਜੇ ਨਾਰਮਲ ਘਰੇ ਥੋੜ੍ਹਾ ਬਹੁਤਾ ਪਸ਼ੂ ਜਦੋਂ ਦੁੱਧ 'ਤੇ ਆਉਂਦਾ, ਲਾਜ਼ਮੀ ਆਟੋਮੈਟਿਕ ਹੀ ਘੱਟ ਜਾਂਦਾ, ਤਾਂ ਬੰਦਾ ਸਾਂਭਣ ਵੀ ਜ਼ਿਆਦਾ ਲੱਗ ਜਾਂਦਾ। ਜਿਹੜਾ ਹਜੇ ਬੰਦਾ ਗੌਰ ਕਰਦਾ ਥੋੜ੍ਹੀ ਬਹੁਤੀ, ਜਿਵੇਂ ਸਮਾਈ ਮਾੜੀ ਮੋਟੀ ਵਧਾਤੀ, ਇੰਨੇ ਨਾਲ ਖਾਣਾ ਪੀਣਾ ਘਟਾ ਜਾਂਦਾ ਪਸ਼ੂ, ਇਹ ਪ੍ਰੋਬਲਮ ਵੀ ਬਹੁਤ ਆ ਜਾਂਦੀ ਆ ਆਮ ਬੰਦੇ ਨੂੰ। ਹੁਣ ਇਹ ਤੋਂ ਬਾਅਦ ਵਾਲੀ ਜਿਹੜੀ ਹੈ ਤੁਹਾਨੂੰ ਚਵਾਈ ਦਿਖਾਵਾਂਗੇ ਮਹਿਲਾ ਚੌਂਕ ਵਾਲੀ, ਉਹ ਵੀ 23-24 ਕਿੱਲੋ ਤੇ ਇਹ ਵੀ 23-24 ਕਿੱਲੋ ਦਿੰਦੀ ਹੈ। ਚਲੋ ਲੈਬ 'ਚ ਵੱਧ ਘੱਟ ਹੋ ਜਾਂਦਾ, ਉਹ ਗੱਲ ਵੱਖਰੀ ਹੈ। ਤੇ ਉਦੋਂ ਬਾਅਦ ਇੱਕ ਮਿਲਕਿੰਗ ਤੁਹਾਨੂੰ ਦਿਖਾਵਾਂਗੇ, ਸਾਡੇ ਪਿੰਡ ਦੇ ਗੁਆਂਢੀ ਗੁਆਂਢੀ ਪਿੰਡ 'ਚੋਂ ਦਿਖਾਵਾਂਗੇ ਉਹ ਤੁਹਾਨੂੰ। ਉਦੋਂ ਬਾਅਦ ਤੀਜੀ ਮਿਲਕਿੰਗ ਉਹ ਦਿਖਾਵਾਂਗੇ। ਪਹਿਲੀ ਇਹ, ਦੂਜੀ ਮਹਿਲਾ ਚੌਂਕ ਵਾਲੀ ਪਰਸੋਂ ਖਾਲੀ ਕਰਾਂਗੇ। ਅੱਜ ਪਹਿਲੀ ਚਵਾਈ ਹੋ ਗਈ, ਕੱਲ੍ਹ ਨੂੰ ਆਥਣੇ ਦੂਜੀ ਚਵਾਈ, ਕੱਲ੍ਹ ਨੂੰ ਤੜਕੇ ਤੀਜੀ ਚਵਾਈ। ਇਹ ਮੱਝ ਦੀਆਂ ਤਿੰਨ ਚਵਾਈਆਂ ਹੋ ਜਾਣਗੀਆਂ, ਇੱਕ ਖਾਲੀ ਲਾ ਲਓ, ਦੋ ਚਵਾਈਆਂ ਦੂਜੀਆਂ ਲਾ ਲਓ, ਜਿਵੇਂ ਮਰਜ਼ੀ ਲਾ ਲਓ। ਤੇ ਕੱਲ੍ਹ ਨੂੰ ਆਥਣੇ ਫਿਰ ਜਾ ਕੇ ਮਹਿਲਾ ਚੌਂਕ ਵਾਲੀ ਜਿਹੜੀ ਖਾਲੀ ਹੋਊਗੀ। ਲੇਕਿਨ ਕੱਟਾ ਬਹੁਤ ਸੋਹਣਾ ਦਿੱਤਾ ਸੀ, ਇਹ ਕੱਟੇ ਹੁੰਦੀ ਰੰਗ ਲੱਗ ਜਾਂਦੇ ਹਨਾ। ਉਹ ਤਾਂ ਚੱਲ ਇਹੋ ਜਿਹੀਆਂ ਮੱਝਾਂ ਤਾਂ ਕੱਟਾ ਵੀ ਨਹੀਂ ਮਾੜਾ ਵੀਰੇ, ਜਿਹੜਾ ਆਮ ਨੈਚੁਰਲ ਭਰਾ ਤੁਹਾਡੇ ਵਰਗੇ ਦੁੱਧ ਕੱਢਦੇ ਘਰੇ, ਕਿਉਂ ਵੀ ਇਹ ਤਾਂ ਐਂ ਮੰਨ ਲਾ ਵੀ ਬਹੁਤ ਜ਼ਿਆਦਾ ਆਪਣੇ ਮੁਕਾਬਲਾ ਕੱਟਾ ਬਹੁਤ ਜਿਹੜਾ ਐਂਡ ਵਾਲੀ ਮੱਝ ਹੁੰਦੀ ਹੈ, ਜਿਹੜੀ 20-22 ਕਿੱਲੋ ਤੋਂ ਦੁੱਧ ਜ਼ਿਆਦਾ ਦਿੰਦੀ ਹੈ। ਤਾਂ ਕਿਤੇ 23, 24, 25 ਵਾਲੀਆਂ ਮੱਝਾਂ ਇਹ ਟਾਵਾਂ ਟੱਲੀਆਂ ਹੁੰਦੀਆਂ, 26, 27 ਵਾਲੀਆਂ ਜਮੀ ਕੱਲੀ ਕੱਲੀ ਹੁੰਦੀ ਹੈ। ਬਸ ਇਸ ਤਰ੍ਹਾਂ ਦੇ ਜਿਹੜੀਆਂ ਇੱਦਾਂ ਦੀਆਂ ਮੱਝਾਂ 23 ਤੋਂ 24 ਵਾਲੀਆਂ ਹੋ ਗਈਆਂ, ਇਹ ਟਾਵਾਂ ਟਾਵਾਂ ਮੱਝਾਂ ਮਿਲਦੀਆਂ ਲੱਖਾਂ ਪਸ਼ੂਆਂ ਮਗਰ ਇੱਕ ਅੱਧੀ। ਠੀਕ ਹੈ, ਜਿਵੇਂ ਤੂੰ ਦੇਖ ਲਈ ਸਾਰਾ ਸਾਲ ਚਵਾਈ ਚੱਲੀ ਜਾਊਗੀ ਯਾਰ, ਜਿਹੜੇ ਇਮਾਨਦਾਰ ਬੰਦਿਆਂ ਦੇ ਘਰੇ ਇਹ ਜਾਂਦੇ, ਠੀਕ ਹੈ, ਸਾਰਾ ਸਾਲ ਚਵਾਈ ਚੱਲੀ ਜਾਊ। ਸਾਰੇ ਸਾਲ ਦੇ ਵਿੱਚ ਤੂੰ ਦੇਖ ਲਈ ਜਿਹੜੀਆਂ ਮੰਨ ਲਾ 22.5, 23 ਕਿੱਲੋ, 24 ਕਿੱਲੋ, ਕੋਈ 22 ਕਿੱਲੋ ਕਰਾਉਂਦੀ ਹੈ, ਤਾਂ ਉਹ ਬਹੁਤ ਟਾਵਾਂ ਟੱਲਾ ਜ਼ਿਆਦਾ ਕੇਸ ਹੁੰਦਾ। ਤੇ ਬਾਕੀ ਨਹੀਂ 20, 21, 19, 22, 23 ਇਹ ਤਾਂ 25 25 ਵੀ ਹੋ ਜਾਂਦਾ, ਉਹ ਗੱਲ ਵੱਖਰੀ ਹੈ। ਪਰ ਅੱਜ ਤੱਕ ਜਿਹੜਾ ਜ਼ਿਆਦਾ ਆ ਟੌਪ ਮਿਲਕ ਰਿਕਾਰਡ ਘਰਾਂ ਦੇ ਵਿੱਚ ਜ਼ਿਆਦਾ ਹੁੰਦਾ ਤੇ ਉਹ ਜ਼ਿਆਦਾ ਹੀ ਹੁੰਦਾ ਵੀ 20 ਤੋਂ ਲਾ ਕੇ 23 ਕੁ ਦੇ ਵਿਚਾਲੇ, ਤੇ ਟਾਮੀਆਂ ਟੱਲੀਆਂ ਮੱਝਾਂ ਹੁੰਦੀਆਂ ਬਾਈ। ਹੋਰ ਗਰੋਵਰ ਜੀ, ਬਾਈ ਜੀ ਰਾਮ ਰਾਮ ਜੀ, ਹੋਰ ਸੁਣਾਓ? ਹੋਰ ਫਿਰ ਸਨੀ ਸਭ ਠੀਕ ਹੈ? ਇੱਧਰ ਵੀ YouTube ਤੇ ਵੀ ਆਪਣੇ ਪਹੁੰਚ ਗਏ ਸੱਜਣ ਮਿੱਤਰ। ਕੌਰਪ੍ਰੀਤ ਪਹੁੰਚ ਗਿਆ। ਬਾਈ ਕਿੱਥੇ ਹੈ ਫਾਰਮ ਤੁਹਾਡਾ? ਆਪਣਾ ਫਾਰਮ ਢਵਾਲੀ ਆ ਵੀਰੇ, ਰਾਮਪੁਰੇ ਫੂਲ ਦੇ ਨਾਲ ਹੈ, ਬਠਿੰਡਾ ਜ਼ਿਲ੍ਹਾ। ਇਹ ਆਪਣਾ ਜਿੱਥੇ ਅੱਜ ਚਵਾਈ ਚੱਲਦੀ ਹੈ, ਇਹ ਭੁੱਚੋ ਕਲਾ ਗਈ, ਠੀਕ ਹੈ ਜੀ। ਰੂਮੀਆਣਾ ਗੁਰਦੁਆਰਾ ਜਿੱਥੇ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੀ ਹੈ ਇਹ। ਤੇ ਇਹ ਭੁੱਚੋ ਆ ਬਾਈ ਨਿੱਕੇ ਦੇ ਘਰੇ। ਆਦੇ ਹਜੇ ਤਾਂ ਚਲੋ ਤੁਹਾਨੂੰ ਬਾਲਟੀ ਦਿਖਾਵਾਂਗੇ, ਖੜਾ ਨਿੱਕਾ ਆਪ ਦੇਖ ਸਕਦੇ ਹੋ ਤੁਸੀਂ। ਬੜਾ ਨਿੱਕੇ ਕੰਨ ਨੂੰ ਕਰਦੇ, ਚੱਲ ਹਜੇ ਤਾਂ ਆਪਾਂ ਬਾਲਟੀ ਖਾਲੀ ਕਰਾਉਣੇ। ਤਾਂ ਜਦੋਂ ਖਾਲੀ ਕਰਨ ਲੱਗੇ ਬਸ ਬਾਲਟੀ ਦੱਸ ਦਿਓ। ਬਸ ਹੁਣ ਕਰ ਲਾ ਮੱਝ ਕੰਨੀ, ਹੁਣ ਸਹੀ ਫੋਕਸ ਮੱਝ ਕੰਨੀ ਕਰ ਲਾ ਹੁਣ ਤਾਂ। ਲਓ ਵੀ ਮਿੱਤਰੋ, ਚੱਕੋ ਵੀ, ਹੋ ਗਈ ਟੇਢੀ ਜਮਾ ਖਾਲੀ ਬਾਲਟੀ ਹੋ ਗਈ। ਹਾਂਜੀ ਗੁਰਪ੍ਰੀਤ ਜੀ, ਗੁੱਡ ਮਾਰਨਿੰਗ ਜੀ। ਮਨਦੀਪ ਬਹੁਤ ਵਧੀਆ ਬਾਈ, ਆਪਣੀ ਦੱਸ। ਜਸਕਰਨ ਬਹੁਤ ਵਧੀਆ ਵੀਰੇ, ਆਪਣੇ ਸੁਣਾਓ ਹਾਲ ਚਾਲ। ਤੇ ਉਧਰ ਕਪਤਾਨ ਤਾਂ ਸਤਿ ਸ਼੍ਰੀ ਅਕਾਲ ਕਪਤਾਨ ਬਾਈ। ਸਿੱਧੂ ਆ ਗਿਆ ਉਦੋਂ ਤਾਂ, ਠੀਕ ਹੈ। Carry on work. ਐ ਤਾਂ ਅੰਗਰੇਜ਼ੀ ਮਾੜੀ ਮੋਟੀ ਆਉਣ ਲੱਗ ਗਈ ਆਪਾਂ ਨੂੰ, ਇਹਨਾਂ ਨੇ ਸਿਖਾਤੀ ਭਰਾਵਾਂ ਨੇ। ਜਦੋਂ ਲਿਖਦੇ ਆ, ਕਮੈਂਟ ਕਰਦੇ ਆ, ਮਜਬੂਰੀ ਫਿਰ ਹੋ ਕੇ ਬੰਦਾ ਪੜ੍ਹਦਾ ਨਹੀਂ ਹੁੰਦਾ, ਫਿਰ ਉਹ ਜਿਵੇਂ ਆਪੇ ਹੌਲੀ ਹੌਲੀ ਇਹਨਾਂ ਨੇ ਅੰਗਰੇਜ਼ੀ ਸਿਖਾਤੀ। ਜਿੱਦੇ ਫੇਸਬੁੱਕ 'ਤੇ ਆਏ ਸੀ, ਇਹ ਸੱਚ ਇਹ ਆ ਵੀ ਆਪਾਂ ਨੂੰ ਨਾ ਤਾਂ ਅੰਗਰੇਜ਼ੀ, ਕਿਉਂਕਿ ਆਪਾਂ ਬਹੁਤ ਘੱਟ ਪੜ੍ਹੇ ਹੋਏ ਸੀਗੇ। ਤੇ ਹੁਣ ਤਾਂ ਸਾਰੇ ਹੀ ਉਹਦੇ ਵਾਂਗੂ ਕੋਈ ਭਾਵੇਂ ਦੀ ਅੜ ਜੇ ਕੰਮ, ਉਹ ਗੱਲ ਵੱਖਰੀ ਹੈ। ਤੇ ਪਹਿਲਾਂ ਆ ਗਿਆ ਉੱਧਰ ਵੀ ਵਿਕਰਮ ਆ ਗਿਆ ਜੀ, ਸਿੱਧੂ ਆ ਗਿਆ, ਕਪਤਾਨ ਆ ਗਿਆ ਜੀ, ਨਰਿੰਦਰ ਆ ਗਿਆ, ਗੁਰਪ੍ਰੀਤ ਆ ਗਿਆ, ਫਿਰ ਥੱਲੇ ਬੂਟਾ ਆ ਗਿਆ ਜੀ, ਅਨਮੋਲ ਆ ਗਿਆ।
ਰੁਕਾ।
ਹੋਰ ਸਭ ਠੀਕ ਆ ਜੀ? ਠੀਕ ਆ ਜੀ ਵੀਰੇ। ਇੱਧਰ ਹੀ ਵੀ ਆਪਣੇ ਇਸ ਕਰਨ ਤੋਂ ਬਾਅਦ ਬਾਈ ਨਿੱਕਾ ਆ ਗਿਆ ਜੀ, ਗੁਰਪ੍ਰੀਤ ਸਿੰਘ ਬੜਿੰਗ ਤੇ ਬੀਤ ਬਲਜੀਤ ਆ ਗਿਆ ਬਾਈ, ਧੰਨਵਾਦ।
ਦੋਨੇ ਸਾਈਡ ਬੈਠ ਕੇ ਚਵਾਈ ਕਰਨਾ।
ਤੇ ਸੁਖਚੈਨ ਆ ਗਿਆ ਜੀ। ਦੋਨੇ ਪਾਸੇ ਬਹਿ ਕੇ ਫਿਰ ਨਜ਼ਾਰਾ। ਠੀਕ ਹੈ ਜੀ, ਠੀਕ ਹੈ ਬਾਈ ਨਿੱਕੇ, ਓਕੇ ਜੀ। ਬਾਈ ਮੇਲੇ ਦੀਆਂ ਤਿਆਰੀਆਂ ਫੁੱਲ ਚੱਲੀ ਜਾਂਦੀਆਂ, ਤੁਹਾਡੇ ਭਰਾਵਾਂ ਦਾ ਸਹਿਯੋਗ ਚਾਹੀਦਾ ਬਸ। ਤੁਸੀਂ ਨਾਲ ਤੇ ਹਿੰਮਤ ਮਾਰੋ ਸਾਰੇ ਵੀਰ, ਕਹੋ ਇੱਕ ਦੂਜੇ ਯਾਰ ਦੋਸਤਾਂ ਨੂੰ ਵੀ ਆ ਗਿਆ ਮੇਲਾ ਭਾਈ, ਪਸ਼ੂ ਪਸ਼ੂ ਤਿਆਰ ਕਰੋ। ਪੂਰਾ ਇਮਾਨਦਾਰੀ ਵਾਲਾ ਇੱਕ ਨੰਬਰ ਮੇਲਾ ਜਿਹੜਾ ਮੈਸਾਂ ਦੇ ਪੱਖ ਵਾਲਾ। ਗੁਰਮੀਤ ਸੋਹੀ, ਗੁੱਡ ਮਾਰਨਿੰਗ ਜੀ।
ਪ੍ਰਤਾਪ ਗੁੱਡ ਮਾਰਨਿੰਗ ਬਾਈ। ਮੋਨਾ ਸਿੱਧੂ ਗੁੱਡ ਕਹਿੰਦਾ ਵੀਰ, ਧੰਨਵਾਦ। ਗੁਰਿੰਦਰ ਕਹਿੰਦਾ ਗੁੱਡ ਬਾਈ, ਧੰਨਵਾਦ ਵੀਰੇ।
ਨਹੀਂ ਵੀਰੇ, ਕਹਿੰਦਾ ਮੱਝ ਵਿਕਾਊ ਆ ਕਿ ਨਹੀਂ?
ਨਹੀਂ ਨਹੀਂ, ਵਿਕਾਊ ਵਾਸਤੇ ਨਹੀਂ ਵੀਰੇ, ਜਿਹੜੀ ਚਵਾਈ ਹੈ ਨਾ, ਲੈਬ ਚਵਾਈ ਕਰਾਉਣੀ, ਉਹ ਬਟਨ ਤਾਂ ਬੜਾ ਰੀਝਾਂ ਨਾਲ ਕਰਵਾਉਂਦਾ ਹੁੰਦਾ ਤੇ ਕਿਉਂਕਿ ਵਿਕਾਊ ਤਾਂ ਅਗਲਾ ਦੁੱਧ ਦਿਖਾ ਕੇ ਮਾਲਕ ਨੂੰ ਪਰੇ ਕਰਦਾ। ਇਹ ਆਮ ਪਰਿਵਾਰਾਂ ਦੇ ਵਿੱਚੋਂ ਜਿਹੜੇ ਮਤਲਬ ਵੀ 5-10 ਪਸ਼ੂ ਪਾਲਦੇ, ਸਰੇ ਪਾਲਣਾ ਜਿਹੜਾ ਇਹਨਾਂ ਨੇ ਵੀ ਬਈ ਉਹ ਥਾਂ ਨਹੀਂ ਬਈ ਜਿੱਥੋਂ ਕੋਈ ਚੰਗੀ ਮੱਝ ਨਾ ਭਾਲੀ ਹੋਵੇ। ਇਹਨਾਂ ਨੇ ਅੱਜ ਤੱਕ ਵਪਾਰ ਨਹੀਂ ਵਿਚਾਰਿਆਂ ਨੇ ਕੀਤਾ ਤੇ ਖਰੀਦੀਆਂ ਹੀ ਆ। ਉਹ ਗੱਲ ਵੱਖਰੀ ਹੈ ਵੀ ਜੇ 25 ਵਾਲੀ ਪਸੰਦ ਆ ਤਾਂ 20 ਦਿੰਦੀ ਹੈ, ਕਿਤੇ ਵੇਚਣੀ ਪੈ ਜਾਂਦੀ ਕਿਉਂ ਤੇ ਲੇਕਿਨ ਉਹ ਨਹੀਂ ਵੇਚਣ ਵਾਲੀ ਇਹਨਾਂ ਕੋਲੇ। ਤੇ ਉਸ ਤੋਂ ਬਾਅਦ ਜੀ ਦਰਵਿੰਦਰ ਬਹੁਤ ਵਧੀਆ ਕਹਿੰਦਾ ਬਾਈ ਜੀ, ਧੰਨਵਾਦ। ਸੁਨੀਲ ਜੀ ਗੁੱਡ ਮਾਰਨਿੰਗ ਜੀ। ਸੰਦੀਪ ਧੰਨਵਾਦ ਵੀਰੇ, ਤਰਨ ਤਾਰਨ ਤੋਂ ਬਾਈ ਕਹਿੰਦਾ। ਹਾਂਜੀ ਲੱਖਾ ਜੀ, ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾਓ? ਮਾੜੀ ਜੀ ਕਰਦੇ ਕਰ ਦੋ ਚੱਲਦੇ ਚੱਲਦੇ। ਅੱਜ ਊਂ ਇੱਕ ਗੱਲ ਆ ਬਾਈ, ਅੱਜ YouTube ਤੇ Facebook ਵਾਲਿਆਂ ਦਾ ਪੂਰਾ ਮੁਕਾਬਲਾ ਚੱਲੀ ਜਾਂਦਾ। YouTube ਵਾਲੇ 98 ਹੋ ਗਏ। ਅੱਜ ਪਹਿਲੀ ਵਾਰ ਹੋਇਆ ਵੀ Facebook ਨੂੰ ਜਿਹੜਾ ਮਾਰਾ ਪਛੇੜ ਪਸਾੜ ਚੱਲਿਆ ਵੀ YouTube ਸੱਚਮੁੱਚ ਹੀ ਹੈ। ਨਹੀਂ ਵੀਰੇ, ਮੱਝ ਮਸ਼ੀਨਾਂ ਲਾ ਕੇ ਵੀ ਚੋਈ ਜਾ ਸਕਦੀ ਹੈ, ਪਰ ਲਾਉਣੀ ਪਊਗੀ, ਜਿਵੇਂ ਉਹ ਸਹਿਣੇ ਵਾਲੇ ਮੁੰਡੇ ਨੇ ਲਾਈ ਹੈ। ਵੀ ਇਹਨਾਂ ਦੀ ਗਾੜੀ ਦਾ ਫਰਕ ਹੁੰਦਾ, ਜਿਵੇਂ ਮੂਹਰਲੇ ਪਾਸੇ ਦੁੱਧ ਛੇਤੀ ਮੁੱਕ ਜਾਂਦਾ ਮੂਹਰਲੇ ਥਣਾਂ 'ਚ ਹਰ ਇੱਕ ਮੱਝ ਦੇ। ਜੇ ਮੰਨ ਲਾ ਜਿਹੜੀ 24-25 ਲੀਟਰ ਵਾਲੀ ਮੱਝ ਹੁੰਦੀ ਆ, ਉਹਦੇ ਮਗਰਲੇ ਥਣਾਂ 'ਚ 7-8 ਕਿਲੋ ਹੁੰਦਾ, ਮੂਹਰਲੇ 'ਚ 4, 3-4 ਕਿਲੋ ਦੁੱਧ ਹੁੰਦਾ, ਵੱਧ ਤੋਂ ਵੱਧ 5 ਕਿਲੋ ਦੀ ਗਾੜੀ ਸਭ ਤੋਂ ਵੱਡੀ ਗਾੜੀ ਮੰਨੀ ਜਾਂਦੀ ਹੈ। ਉਦੋਂ ਫਿਰ ਜਦੋਂ ਮੁੱਕਦਾ, ਉਦੋਂ ਬੰਦਾ ਕੋਲੇ ਬੈਠਾ ਹੋਵੇ, ਉਦੋਂ ਲਾ ਕੇ ਪ੍ਰੈਸ਼ਰ ਪੁਸ਼ ਚੱਕ ਬਈ YouTube ਵਾਲਿਆਂ ਦਾ 112 ਦੇ ਠੋਕੀ ਗੱਡੀ। ਬੱਲੇ ਬੱਲੇ ਬਈ, ਅੱਜ ਤਾਂ YouTube ਵਾਲੇ ਤਕੜੇ ਹੋਏ ਫਿਰਦੇ, Facebook ਵਾਲੇ ਉਹ ਅੱਜ YouTube ਵਾਲੇ ਗਏ ਬਾਜੀ ਮਾਰ ਗਏ।
ਬਾਈ ਜੀ ਕਹਿੰਦਾ ਫਾਰਮ ਤੇ ਟ੍ਰੇਨਿੰਗ ਦਿਓਗੇ?
ਹਾਂਜੀ ਹਾਂਜੀ ਵੀਰੇ, ਹੁਣ ਤਾਂ ਇੱਕ ਦਿਨ ਨਾਲ ਹੀ ਰੱਖਿਆ ਵਾ ਵੀਰੇ ਟ੍ਰੇਨਿੰਗ ਦਾ ਕੰਮ। ਕਾਪੀ, ਡਾਇਰੀ, ਪੈਨ ਸਾਰਾ ਤੁਹਾਡੇ ਕੋਲੇ ਹੋਣਾ ਚਾਹੀਦਾ। 9 ਵਜੇ ਤੁਸੀਂ ਹਾਜ਼ਰ ਹੋਣੇ ਚਾਹੀਦੇ, 4 ਵਜੇ ਨੂੰ ਤੁਹਾਨੂੰ ਪਿੰਡ ਤੋਰ ਦਾਂਗੇ ਵੀਰੇ। ਇੱਕ ਦਿਨ ਦੀ ਟ੍ਰੇਨਿੰਗ ਹੈ, ਮੰਗਲਵਾਰ ਤੇ ਸ਼ੁੱਕਰਵਾਰ ਬਾਈ ਜੀ। ਇਹ 2 ਦਿਨ ਬੰਦੇ ਆਉਂਦੇ ਆ ਜੀ, ਮੰਗਲਵਾਰ ਤੇ ਸ਼ੁੱਕਰਵਾਰ, ਕਿਉਂਕਿ ਐਤਵਾਰ ਆਪਣਾ ਖੁੱਲ੍ਹਾ ਹੁੰਦਾ ਦਿਨ। ਉਹਦੇ ਸਾਰੇ ਭਰਾਵਾਂ ਨੇ ਮਿਲਣ ਆਉਣਾ ਹੈ, ਕੋਈ ਡੈਰੀ ਪਾਉਣੀ ਹੈ, ਕਿਸੇ ਨੇ ਊਂ ਮਿਲਣ ਆਉਂਦਾ, ਕੋਈ ਯਾਰ ਦੋਸਤ, ਸਾਰਿਆਂ ਨੂੰ ਐਤਵਾਰ ਦਾ ਜਿਹੜਾ ਟਾਈਮ ਹੁੰਦਾ। ਐਤਵਾਰ ਨੂੰ ਮੀਟਿੰਗਾਂ ਨਿਕਲਿਆ ਕਰਨਗੀਆਂ, ਬਾਹਰ ਦਾ ਟਾਈਮ ਰੱਖਣਾ ਪਊ। ਯਾਨੀ ਕਿ ਟ੍ਰੇਨਿੰਗ ਵਾਲਾ ਆਪਣਾ ਜਿਹੜਾ ਮੰਗਲਵਾਰ ਆ ਤੇ ਸ਼ੁੱਕਰਵਾਰ ਹੈ, ਤੇ ਇਹ 2 ਦਿਨ ਹੈ ਜੀ। ਇਹ 2 ਦਿਨਾਂ ਦੇ ਵਿੱਚ ਤੁਸੀਂ ਬਸ ਇੱਕ ਦਿਨ 9 ਵਜੇ ਪਹੁੰਚ ਸਕਦੇ ਹੋ ਜੀ। ਆਥਣੇ 3 ਵਜੇ ਤੱਕ, 4 ਵਜੇ ਤੱਕ ਸਾਰੀਆਂ ਜਿਹੜੀਆਂ ਪ੍ਰੋਪਰ ਢੰਗ ਦੇ ਨਾਲ ਤੁਹਾਨੂੰ ਗਾਈਡੈਂਸ ਹੋਣੀ ਆ, ਠੀਕ ਹੈ, ਕੱਲੀ ਕੱਲੀ ਚੀਜ਼ ਬਾਰੇ, ਦੁੱਧ ਬਾਰੇ, ਹਰ ਇੱਕ ਚੀਜ਼ ਬਾਰੇ, ਜਾਣੀ ਕਿ ਵੀ ਇੰਨਾ ਟਾਈਮ ਬਹੁਤ ਹੁੰਦਾ। ਤਾਂ ਫੀਸ ਉਹਦੀ ਜਮੀ ਜਾਇਜ਼ ਹੀ ਰੱਖੀ ਵੀ ਹੈ ਬਾਈ, ਉਹਦੀ 1500 ਫੀਸ ਹੀ ਰੱਖੀ ਵੀ ਹੈ ਬਾਈ ਬਸ। ਉਹ ਵੀ ਆਏ ਆ ਤੜਕੇ ਤੋਂ ਚੱਲ ਫਿਰ ਆਏਂ ਜੇ ਹੁੰਦਾ ਧਿਆਨ, ਮੈਂ ਵੀ ਤੁਹਾਡੇ ਕੰਨੀ ਧਿਆਨ ਦੇਊਂਗਾ ਵੀ ਬਾਈ ਆਏ ਕਾਪੀਆਂ ਲੈ ਕੇ ਹਨਾ, ਵੀ ਆਪਾਂ ਤੋਂ ਟ੍ਰੇਨਿੰਗ ਲੈਣ, ਤੇ ਤੁਸੀਂ ਵੀ ਧਿਆਨ ਦੇਵੋਗੇ ਵੀ ਭਰਾਵਾ 1500 ਦੇ ਕੇ ਜਾਣਾ, ਕੋਈ ਸਵਾਲ ਨਾ ਰਹਿ ਜੇ ਵੀ ਕੱਲੀ ਕੱਲੀ ਚੀਜ਼ ਜਿਹਦੇ 'ਚ ਨੁਕਸਾਨ ਹੋਵੇ ਫਾਰਮ ਦਾ। ਫੀਸ ਤਾਂ ਥੋੜ੍ਹੀ ਜਿਹੀ ਰੱਖੀ ਵੀ ਹੈ ਵੀ ਇੰਨੇ ਨਾਲ ਨਾ ਦੋਨੇ ਧਿਰਾਂ ਨੂੰ ਫਾਇਦਾ ਹੁੰਦਾ ਇਹ ਚੀਜ਼ਾਂ ਨਾਲ। ਤੁਹਾਨੂੰ ਐਂ ਹੋਊਗਾ ਵੀ ਪੈਸੇ ਦੇ ਕੇ ਬਾਈ ਨੂੰ 1500 ਦੇਣਾ ਵੀ ਯਾਰ ਕੱਲੀ ਕੱਲੀ ਚੀਜ਼ ਲੈ ਕੇ ਜਾਓ ਫਿਰ।
ਤੇ ਆਪਾਂ ਨੂੰ ਐ ਹੁੰਦਾ ਵੀ ਬਾਈ ਨੇ ਯਾਰ ਆਪਾਂ ਨੂੰ 1500 ਦਿੱਤਾ, ਉਹਨੇ ਮੇਰਾ ਟਾਈਮ ਖਰੀਦਿਆ, ਵੀ ਮੈਂ ਸਪੈਸ਼ਲੀ ਉਹਦੇ ਲਈ ਟਾਈਮ ਕੱਢਾਂ, ਠੀਕ ਹੈ। ਫਿਰ ਉਹਦੇ ਲਈ ਸਪੈਸ਼ਲੀ ਟਾਈਮ ਕੱਢਿਆ ਹੁੰਦਾ। ਆਪਾਂ ਉਹ ਗੱਲ ਨਹੀਂ, ਭਾਵੇਂ ਦੀ 5 ਜਣੇ ਹੋਣ ਤੇ ਭਾਵੇਂ ਦੀ ਆਪਣੇ ਕੋਲ ਇੱਕ ਜਣਾ ਹੋਵੇ, ਆਪਾਂ ਉਨਾ ਟਾਈਮ ਹੀ ਦੇਣਾ ਆਪਾਂ ਭਰਾਵਾਂ ਨੂੰ। ਤੇ ਉਦੋਂ ਬਾਅਦ ਜੀ ਆਪਾਂ ਆ ਗਏ, ਆਪਾਂ ਦੂਜੇ ਥੱਲੇ ਵਾਲੇ ਕਮੈਂਟ ਦੇਖ ਫਿਰ ਕਿਹੜੇ ਕਿਹੜੇ ਆ ਗਏ ਹੋਰ ਫੇਸਬੁੱਕ ਤੇ ਆਪਣੇ। ਤੇ YouTube ਤੇ ਵੀ ਆਉਣਾ ਬਾਈ, YouTube ਵਾਲਿਆਂ ਦਾ ਕਮਾਲ ਕਰਤੀ ਬਾਈ, 140 ਤੇ ਮਾਰੀ ਗੱਡੀ। ਅੱਗੇ ਫੇਸਬੁੱਕ ਹੁੰਦੇ ਸੀ ਇਸ ਵੇਲੇ ਇੱਕਦਮ ਜਾਂਦੀ ਉਹਨਾਂ 2-200 250-250 ਬੰਦਾ। ਅੱਜ ਫੇਸਬੁੱਕ ਤੇ ਹਜੇ ਘੱਟ ਲੋੜ ਹੈ, ਫੇਸਬੁੱਕ 100 ਦੇ ਲਗਭਗ ਤੁਰੀ ਫਿਰਦੇ ਆ, 99 ਹੋ ਗਏ।
ਮੱਝਾਂ ਦਾ ਮੈਟ ਕਿਹੜੀ ਕੰਪਨੀ ਦਾ ਲਾਉਣਾ ਚਾਹੀਦਾ?
ਚੱਕਦੀ ਫੇਸਬੁੱਕ ਵੀ ਬਾਈ, 102 ਹੋ ਗਏ ਹੈ।
ਮੱਝਾਂ ਦਾ ਮੈਟ ਕਿਹੜੀ ਕੰਪਨੀ ਦਾ ਲਾਉਣਾ ਚਾਹੀਦਾ?
ਮੱਝਾਂ ਦੇ ਥੱਲੇ ਬਾਈ ਮੈਟ ਦਾ ਦੇਖੋ ਜੀ, ਜਿਵੇਂ ਦੇਖੋ ਮੈਟ ਦਾ ਇੱਕ ਗੱਲ ਹੀ ਹੈ, ਜਿਵੇਂ ਨਿੱਕੇ ਬਾਈ ਦੇ ਪਾਏ ਵੇ ਆ, ਜੇ ਥੋੜੇ ਪਸ਼ੂ ਆ ਪੰਜ ਚਾਰ, ਉਹਨਾਂ 'ਚ ਤਾਂ ਜਿਹੜੇ ਮਰਜ਼ੀ ਕੰਪਨੀ ਦੇ ਪਾ ਲਓ, ਵਧੀਆ ਧੋ ਉਹਨੂੰ ਧੁੱਪ ਲਵਾਓ। ਜਿਵੇਂ ਹੁਣ ਇਹ ਪਸ਼ੂ ਪਾਸੇ ਜਾ ਵੜਨਗੇ ਉੱਧਰਲੇ ਘਰੇ, ਇੱਧਰ ਇਹਨਾਂ ਨੇ ਚੱਕ ਕੇ ਪੂਰਾ ਵਧੀਆ ਗੌਰ ਨਾਲ ਬੋਕਰ ਮਾਰ ਕੇ ਇਹਨਾਂ ਨੇ ਖੜੇ ਕਰ ਦੇਣੇ ਕੰਧਾਂ ਨਾਲ, ਧੁੱਪ ਲੱਗ ਜਾਣੇ, ਫੇਰ ਪਾ ਦੇਣੇ ਆ। ਉਹ ਤਾਂ ਮੈਟ ਦਾ ਹੈ ਨਹੀਂ ਕੋਈ ਨੁਕਸਾਨ, ਪਰ ਜੇ ਮੈਟ ਥੱਲੋਂ ਥੱਲੋਂ ਧੋਣਾ ਨਹੀਂ, ਫੇਰ ਮੈਟ ਪਾਉਣ ਦਾ ਕੋਈ ਫਾਇਦਾ ਨਹੀਂ, ਉਦੋਂ ਫਰਸ਼ ਹੀ ਚੰਗੀ ਹੈ। ਠੀਕ ਹੈ, ਪਾਓ ਕਿਸੇ ਮਰਜ਼ੀ ਕੰਪਨੀ ਦਾ, ਵਧੀਆ ਕੰਪਨੀ ਦਾ ਪਾ ਲਓ। ਪਹਿਲਾਂ ਇੱਕ ਭਾਰਤ ਦੇ ਮੈਟ ਆਉਂਦੇ ਸੀ, ਉਹ 5 ਸਾਲ ਦੀ ਗਾਰੰਟੀ ਦਿੰਦੇ ਸੀ। ਸਭ ਤੋਂ ਵਧੀਆ ਮੈਟ ਅੱਜ ਤੱਕ ਮੇਰੇ ਕੋਲ ਪੁਰਾਣੇ ਸਮੇਂ 'ਚ ਉਹ ਲਿਆਂਦੇ ਪਏ ਸੀ, ਅੱਜ ਵੀ ਉਹ ਤੁਰੇ ਫਿਰਦੇ ਆ ਜਿਹੜੇ, ਠੀਕ ਹੈ। ਤੇ ਜਿਹੜੇ ਆਮ ਲਿਆਂਦੇ ਸੀਗੇ, ਕੋਈ 1200 ਦਾ, 1300 ਦਾ, ਕੋਈ ਕਹਿੰਦਾ ਆਹ ਲੈ ਲਓ, ਆਹ ਲੈ ਲਓ, ਬਾਹਲਾ ਚੰਗਾ, ਬਾਹਲਾ ਚੰਗਾ, ਤੇ ਉਹ ਮੈਟ ਆ ਜਿਹੜੇ ਜਮਾਂ ਥੋੜ੍ਹੇ ਟਾਈਮ 'ਚ ਹੀ ਖਰਾਬ ਜਿਹੜੇ ਹੋ ਜਾਂਦੇ ਆ। ਠੀਕ ਹੈ ਜੀ। ਤੇ ਉਦੋਂ ਬਾਅਦ ਇੱਧਰੋਂ ਹੋਰ ਪਾ ਕਮੈਂਟ, ਤੇ ਇੱਧਰੋਂ ਆਪਾਂ ਦੇਖੀਏ ਤੇ ਆਪਾਂ ਕਿੱਥੇ ਜੇ ਪਹੁੰਚ ਗਏ ਸੀ, ਕਿੱਥੇ ਜੇ ਪਹੁੰਚ ਗਏ ਸੀ ਦੁਬਾਰੇ ਆਪਾਂ। ਬੀਤ ਬਜੀਤ ਸੁਖਸੈਨ ਪਹੁੰਚ ਗਿਆ ਜੀ, ਅਜੀਤ ਸਿੱਧੂ ਪਹੁੰਚ ਗਿਆ ਜੀ, ਸੁਖਸੈਨ ਬਾਈ ਜੀ, ਗੁਰਮੀਤ, ਪ੍ਰਤਾਪ ਤੇ ਮੋਹਣਾ ਆ ਗਿਆ ਜੀ, ਗੁਰਵਿੰਦਰ ਆ ਗਿਆ, ਧਰਮਿੰਦਰ ਆ ਗਿਆ, ਸੁਨੀਲ ਆ ਗਿਆ, ਸੰਦੀਪ ਆ ਗਿਆ, ਲੱਖਾ ਆ ਗਿਆ, ਗੁਰਮੀਤ ਆ ਗਿਆ। ਹਾਂਜੀ ਵੀਰੇ, welcome ਜੀ, welcome. Gurmeet, ਤੁਸੀਂ ਤਾਂ ਗੁਆਂਢੀ ਜੇ ਫਿਰ ਜਮਾਂ ਵੀਰੇ, ਤੁਹਾਡਾ ਆਪਦਾ ਫਾਰਮ ਹੈ, ਜਦੋਂ ਮਰਜ਼ੀ ਆਓ ਯਾਰ। ABC ਸੀਮਨ ਬੈਂਕ। ਤੇ ਉਦੋਂ ਬਾਅਦ ਲਵਲੀ ਸੰਧੂ, ਗੁੱਡ ਮਾਰਨਿੰਗ ਜੀ। ਰੋਹਿਤ ਬਾਈ ਜੀ, ਜਸਵੀਰ ਡਾਕਟਰ, ਧੰਨਵਾਦ। ਬਲਕਰਨ, ਜਸਕਰਨ, ਗੁਰਪ੍ਰੀਤ। ਉਹ ਜਸਵੀਰ, ਅੱਜ ਜਦੋਂ ਤੂੰ ਬਲਦੇਵ ਕੋਲੇ ਜਾਵੇਂਗਾ ਨਾ ਬਰਨਾਲੇ, ਉਹ ਲੈਬ ਵਾਲੇ ਸਰਟੀਫਿਕੇਟ ਬਣ ਕੇ ਆਉਣਗੇ ਅੱਜ, ਉਹ ਬਾਈ ਬਣ ਕੇ ਤੇਰੀ ਡਿਊਟੀ ਹੈ, ਕਿਉਂਕਿ ਫਿਰ ਬਲਦੇਵ ਨੂੰ ਇਕੱਲੇ ਨੂੰ ਮੇਲੇ ਕਰਕੇ ਕਾਸਾ ਮੁੜ ਕੇ ਉਹਨੇ ਅੱਜ ਦਵਿੰਦਰ ਕੋਲੇ ਵੀ ਜਾਣਾ, ਤੇ ਤੂੰ ਬਸ ਉੱਥੇ ਬਰਨਾਲੇ, ਕਿਉਂਕਿ ਤੂੰ ਤਾਂ ਕੰਮ ਸਾਰੇ ਪਿੰਡਾਂ ਦੇ ਵਿੱਚ ਕਰਦਾ ਹੀ, ਉੱਥੇ ਜ਼ਿਆਦਾ ਖੁੱਡੀ ਕਰਨੀ, ਜ਼ਿਆਦਾ ਕੰਮ ਆ ਤੈਨੂੰ ਉਹ ਪਿੰਡਾਂ 'ਚ। ਤੇ ਬਲਦੇਵ ਤੋਂ ਬਸ ਉਹ ਲੈਬ ਵਾਲੇ ਸਰਟੀਫਿਕੇਟ ਫੜ ਲਈ ਬਾਈ ਬਣ ਕੇ। ਤੇ ਹੁਣ ਜਿਹੜੀਆਂ ਕਈ ਚਵਾਈਆਂ ਹੋਈਆਂ ਉਹਨਾਂ ਨੂੰ ਸਰਟੀਫਿਕੇਟ ਲੈਬ ਵਾਲੇ ਸਾਰੇ ਦੇਣੇ ਸੀਗੇ, ਤੇ ਇੰਨਾ ਕੰਮ ਕਰਦੇ। ਗੁਰਪ੍ਰੀਤ ਬਾਈ, ਉਹ ਤੋਂ ਬਾਅਦ ਜਸਕਰਨ ਤੋਂ ਬਾਅਦ ਆਸਟ੍ਰੇਲੀਆ ਤੋਂ ਬਾਈ ਕਹਿੰਦਾ
ਤੀਜੇ ਸੂਏ ਮੱਝ ਆਪਣੀ।
ਤੁਹਾਡਾ ਨਹੀਂ, ਬਾਈ ਕਹਿੰਦਾ ਆਸਟ੍ਰੇਲੀਆ ਦਾ ਟੂਰ ਕਰਵਾਉਣਾ ਤੁਹਾਡਾ।
ਕਿੰਨਵੇਂ ਸੂਏ ਮੱਝ ਤੀਜੇ?
ਧੰਨਵਾਦ ਵੀਰੇ, ਧੰਨਵਾਦ ਬਹੁਤ ਬਹੁਤ। ਤੇ ਗੁਰਪ੍ਰੀਤ
ਤੀਜੇ ਸੂਏ ਮੱਝ ਬੋਲੇ।
ਮੱਝ ਤੀਜੇ ਸੂਏ ਵੀਰੇ, ਤੀਜੇ ਸੂਏ। ਗੁਰਪ੍ਰੀਤ ਸਿੰਘ, ਸਤਿ ਸ਼੍ਰੀ ਅਕਾਲ ਜੀ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਕਾਜਲ ਜੀ। ਪਰਮ, ਆਲਮਦੀਪ, ਲਵਦੀਪ, ਦਾਰਾਮਾਨ, ਯਾਰਾਂ ਦਾ ਯਾਰ ਕਹਿੰਦਾ ਦਾਰਾਮਾਨ ਪਹੁੰਚ ਗਏ ਨੇ। ਰਾਮ ਸਿੰਘ ਜੀ ਧੰਨਵਾਦ, ਪ੍ਰੀਤ ਧੰਨਵਾਦ ਜੀ, ਚਮਕੌਰ ਸਤਿ ਸ਼੍ਰੀ ਅਕਾਲ ਜੀ, ਹਰਜਿੰਦਰ। ਫੀਡ ਬਾਰੇ ਆਪਾਂ ਇੱਕ ਨਾ ਵੱਖਰੀ ਵੀਡੀਓ ਬਣਾਵਾਂਗੇ, ਦੂਜੇ ਪਸ਼ੂ ਵੀ ਦਿਖਾਵਾਂਗੇ ਬਾਈ ਦੇ, ਬਹੁਤ ਤਗੜੇ ਆ। ਆਪਾਂ ਲੈਬ ਦੇ ਵਿੱਚ ਨਹੀਂ ਉਹ ਚੀਜ਼, ਕੱਲੀ ਕੱਲੀ ਚੀਜ਼ ਪੁੱਛਾਂਗੇ ਇਹਨੂੰ ਵੀ ਕੀ ਪਾਉਣਾ, ਕਿਹੜੀ ਚੀਜ਼ ਤੇ ਚੱਲਦੀ ਹੈ, ਕੈਲਸ਼ੀਅਮ ਕੀ ਦਿੰਦਾ, ਭੁੱਖ ਦੀ ਦਵਾਈ ਕੀ ਦਿੰਦਾ, ਕੱਲੀ ਕੱਲੀ ਚੀਜ਼ ਪੁੱਛਾਂਗੇ ਆਪਾਂ। ਪੂਰੀ ਤਕੜੀ ਇੰਟਰਵਿਊ ਕਰਾਂਗੇ ਪੜਾਕਿਆਂ ਵਾਲੀ, ਜਿਵੇਂ ਗਰਮ ਪੱਤਰਕਾਰ ਦੇ ਨਹੀਂ ਪੁੱਛਦੇ ਹੁੰਦੇ ਸਵਾਲ ਜੇ ਕਿਸੇ ਨੂੰ ਜਾ ਕੇ ਵੱਡਿਆਂ, ਆਪਾਂ ਨਿੱਕੇ ਨੂੰ ਐਂ ਘੇਰ ਲੈਣਾ, ਸਾਰਾ ਫੀਡ ਫੂਡ ਸਭ ਤੁਹਾਨੂੰ ਦੱਸ ਦੇਣੀ ਹੈ। ਉਹ ਆਪਾਂ ਵੀਡੀਓ ਸਪੈਸ਼ਲ ਬਣਾਵਾਂਗੇ। ਗੁਰਪ੍ਰੀਤ ਆ ਗਿਆ ਜੀ, ਕੁਲਦੀਪ ਆ ਗਿਆ, ਰਵਿੰਦਰ ਆ ਗਿਆ ਜੀ, ਹਰਵਿੰਦਰ ਆ ਗਿਆ ਜੀ, ਗੁਰਮੰਦਰ ਆ ਗਿਆ ਜੀ, ਲੱਖਾ ਆ ਗਿਆ, ਕੁਲਦੀਪ ਆ ਗਿਆ ਜੀ, ਕੁਲਦੀਪ ਆ ਗਿਆ, ਆਜ਼ਾਦੀ ਆ ਗਿਆ ਜੀ, ਪਰਮ ਆ ਗਿਆ, ਆਮ ਆਦਮੀ ਪਾਰਟੀ ਸਤਿ ਸ਼੍ਰੀ ਅਕਾਲ ਜੀ, ਪ੍ਰੀਤ ਪ੍ਰੇਮ ਚੀਮਾ ਆ ਗਿਆ ਜੀ, ਲਖਵੀਰ ਆ ਗਿਆ ਜੀ, ਗੁਰਪ੍ਰੀਤ ਆ ਗਿਆ ਜੀ, ਗੁਰਪ੍ਰੀਤ ਸਿੰਘ ਗੰਗਾਨਗਰ ਤੋਂ ਧੰਨਵਾਦ ਵੀਰੇ। ਨਿੱਕਾ ਆ ਗਿਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਫਰੀਦਕੋਟ ਤੋਂ ਜਗਤਾਰ ਸਿੰਘ ਬਾਈ ਤੂਰ ਆ ਗਿਆ ਜੀ, ਜਗਰਾਉਂ ਤੋਂ ਆ ਗਿਆ ਜੀ, ਗੁਰਬਾਜ ਸਿੰਘ ਆ ਗਿਆ। ਤੇ ਲਓ ਵੀ ਮਿੱਤਰੋ, ਇਸ ਤੋਂ ਬਾਅਦ ਵੀ ਆਪਾਂ ਕਮੈਂਟ ਦੇਖਦੇ ਤੇ ਅੱਜ YouTube ਵਾਲਿਆਂ ਨੇ ਕੱਢਤੀ ਗਰਦ ਤੇ 168 ਬੰਦੇ ਠੋਕੇ YouTube ਤੇ।
ਇੱਥੇ ਰੱਖ ਦੇ, ਸਾਹਮਣੇ ਰੱਖ ਦੇ।
ਤੇ ਮਾੜੀ ਜੀ ਫੇਸਬੁੱਕ ਵਾਲੇ ਛੇੜੋ ਮਾੜੀ ਮੋਟੀ ਕਰੋ ਤੇ ਅੱਜ ਹੁਣ ਦੁੱਧ ਦੀ ਤੁਹਾਨੂੰ ਦਿਖਾਉਣੇ ਆ ਫਿਰ
ਬਾਲਟੀ ਚ ਪਾਈ ਢੋਲੀ ਚ ਪਾਉਣਾ ਕਿ ਬਾਲਟੀ ਚ ਪਾਉਣਾ? ਢੋਲੀ ਚੱਕ ਲੈ
ਆਪਾਂ। ਹਾਂ, ਕੋਈ ਵੀ ਮਰਜ਼ੀ ਭਾਂਡਾ ਚੱਕ ਲੈ ਜੀ, ਜੇ ਘਰੇ ਹੋਰ ਵੀ ਬੱਚੇ ਹੋ
ਆ ਬਾਲਟੀ ਚ ਪਾਈ ਫਿਰ ਇੱਥੇ ਕ੍ਰਿਸ਼ਨ।
ਤੇ ਮਾੜੀ ਜੀ ਕਰ ਦੋ ਹੁਣ ਚੱਲਦੀ ਚੱਲਦੀ ਸ਼ੇਅਰ, ਕਿਉਂਕਿ ਹੱਥ ਨਾਲ ਜਿਹੜੀ ਚਵਾਈ ਆ ਉਦੋਂ ਵੀ ਪੜਾਕੇ ਪੈਣਗੇ, ਕੱਲ੍ਹ ਵਾਲੀ ਚਵਾਈ ਚ ਉਦੋਂ ਵੀ ਪੜਾਕੇ ਪੈਣਗੇ।
ਚੱਕ ਲੈ ਭਾਈ ਬੱਚੇ ਤੋਂ।
ਦੁੱਧ ਬਹੁਤ ਮਿਹਨਤ ਦਾ ਕੰਮ ਹੈ, ਸਾਰਾ ਪਰਿਵਾਰ ਮਿਹਨਤੀ ਹੈ ਨਾ ਬਹੁਤ। ਸਾਰੀ ਦਿਹਾੜੀ ਜਦੋਂ ਆਪਾਂ ਦੇਖਦੇ ਹਾਂ ਵੈਸੇ ਵੀ ਆ ਕੇ ਸਾਰੇ ਵਿੱਚ ਹੀ ਤੁਰੇ ਫਿਰਦੇ ਹੁੰਦੇ ਆ ਜੀ, ਜਵਾਕ ਜੱਲਾ ਸਾਲਾ ਭੈਣ ਵਰਗੀਆਂ, ਆਪ ਨਿੱਕੇ ਵਰਗੇ, ਠੀਕ ਆ, ਮਾਤਾ ਵਰਗੇ, ਜਮਾਂ ਜਦੋਂ ਜਾਂਦੇ ਆ ਇੱਧਰ ਹੀ ਗੇੜਾ ਕੱਢਦੇ ਫਿਰਦੇ ਹੁੰਦੇ ਆ। ਇਹ ਚੀਜ਼ਾਂ ਬਹੁਤ ਵੱਡੀਆਂ ਹੁੰਦੀਆਂ, ਇੱਕ ਮਿਹਨਤ ਨੂੰ ਸਲਾਮ ਹੁੰਦੀ ਹੈ। ਬਸ ਉਹਨਾਂ ਦੀ ਮਿਹਨਤ ਵਾਸਤੇ ਆਪਾਂ ਇਹੀ ਕਰ ਸਕਦੇ ਹਾਂ, ਵੀਡੀਓ ਸ਼ੇਅਰ, ਉਹਨਾਂ ਨੂੰ ਕਮੈਂਟ ਕਰਕੇ ਹੌਸਲਾ ਦੇਈਏ, ਵੀਡੀਓ ਸ਼ੇਅਰ ਕਰੀਏ।
ਇੱਧਰ ਹੀ ਆਇਆ, ਪਿੱਛੇ ਦੀ ਇੱਧਰ ਹੀ ਆ ਜਾ।
ਵੀਡੀਓ ਸ਼ੇਅਰ ਵੀ ਉਹਨਾਂ ਨੂੰ ਤਾੜੀ ਦਾ ਕੰਮ ਦਿੰਦੀ ਹੈ ਬਾਈ।
ਕਿੱਥੇ ਆ ਢੋਲੀ?
ਇੰਨੇ 'ਚ ਬੰਦਾ ਹੋਰ ਵੀ ਖੁਸ਼ ਹੁੰਦਾ ਵੀ ਗਾਹਾਂ ਨੂੰ ਦੋ ਮੈਸਾਂ ਹੋਰ ਵੀ ਚੋਂਦਾ। ਤਾਂ ਬਾਕੀ ਤੁਹਾਡੇ ਨਾਲ ਪ੍ਰੋਮਿਸ ਹੈ, ਕਰੋ ਵੱਧ ਤੋਂ ਵੱਧ ਸ਼ੇਅਰ ਨਿੱਕੇ ਨੂੰ ਤੇ ਸਾਰੀ ਆਪਾਂ A to Z detail ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ ਮੱਝ ਦੀ। ਬਾਕੀ ਇਹ ਨਹੀਂ ਇਕੱਲੀ, ਹੋਰ ਵੀ ਚਵਾਈ ਸੀ ਅੱਗੇ ਨਾਲ ਖੜੀ ਝੋਟੀ, ਉਹ ਵੀ ਚਵਾਈ ਸੀ। ਹੁਣ ਵੀ ਤੁਹਾਨੂੰ ਮਾੜਾ ਜਿਹਾ ਥੋੜ੍ਹਾ ਜਿਹਾ ਦਿਖਾਵਾਂਗੇ ਪਸ਼ੂ, ਬਾਕੀ ਹੋਰ ਵੀ ਦੂਜੇ ਘਰੇ ਵੀ ਹੈਗੇ ਆ, ਠੀਕ ਹੈ ਜੀ। ਤਾਂ ਇਹ ਚੱਕਰ ਹੈ ਜੀ। ਹੁਣ ਤੁਹਾਨੂੰ ਜਮਾਂ ਦੁੱਧ ਉੱਤੇ ਰੱਖ ਕੇ ਤੇ ਕਿਉਂਕਿ ਦੋਨੇ ਕੈਮਰੇ ਮਿੱਤਰੋ ਹੁਣ ਕੋਲੇ ਆ, ਕੋਈ ਫੇਸਬੁੱਕ 'ਚ ਲੱਗਿਆ ਸਾਨੂੰ ਤਾਂ YouTube 'ਚ। ਲਓ ਜੀ, YouTube 'ਚ 199 ਬੰਦੇ ਜੁੜ ਗਏ।
ਦੇਖਿਓ ਵੀ ਠੀਕ ਆ।
ਤੇ ਹਾਂ ਹਾਂ ਨਿੱਕੇ ਬਸ ਚੱਲ ਆ ਤਾਂ ਆਪਾਂ ਜ਼ੀਰੋ ਕਰ ਹੀ ਦੇਣਾ। ਨਿੱਕੇ ਇੱਕ ਵਾਰੀ ਦੁੱਧ ਜਮਾ ਕੰਡੇ ਦੇ ਮਗਰ ਰੱਖ ਦੇ ਤੇ ਨਾ ਫਿਰ ਆਪਾਂ ਜ਼ੀਰੋ ਜਮਾ ਦਿਖਾ ਕੇ ਨਾ ਚੈੱਕ ਕਰਾ ਕੇ, ਹਾਂ ਬਸ ਇੱਥੇ ਰੱਖ ਦੇ। ਲਓ ਵੀ ਮਿੱਤਰੋ ਦੇਖੋ ਜੀ, ਘਰ ਦੇ ਜ਼ੀਰੋ ਵੀਰੇ, ਆ ਲਓ ਜੀ ਵੀਰੇ, ਜ਼ੀਰੋ ਕਰਤੀ ਆਪਾਂ। ਨੂਨ ਦੀ ਥੈਲੀ ਲਿਆਂਦੀ ਆ, ਨਮਕ ਦੀ ਥੈਲੀ ਰੱਖੋ ਜੀ।
ਹੋ ਜਾਂਦਾ ਸਿੰਗਲ ਜ਼ੀਰੋ ਕਰ ਦਈਏ।
ਹੈ। ਹਾਂ, ਧਰ ਦੋ ਬਸ, ਆਪਾਂ ਤਾਂ ਇੱਕ ਵਾਰੀ ਦਿਖਾਉਣਾ ਤਾਂ ਜ਼ੀਰੋ ਹੋ ਗਈ, ਸਿੰਗਲ ਜ਼ੀਰੋ। ਲਓ ਵੀ ਮਿੱਤਰੋ, 1000 ਗ੍ਰਾਮ, 1 ਕਿਲੋ ਪੂਰਾ ਨਮਕ ਦੀ ਥੈਲੀ ਹੈ ਜੀ।
ਕਸਾ ਜਾ ਬੱਟਾ ਕਰਨਾ ਕਸਾ ਜਾ।
ਕਸਿਆ ਜਿਹਾ ਬੱਟਾ, ਇਹ ਤਾਂ ਬੜਾ ਪੁਰਾਣਾ ਹੋਊ, ਇਹਦਾ ਘੱਟ ਹੀ ਦੱਸੋ ਪੂਰਾ।
ਕਸਾ ਜਾ।
ਠੀਕ ਹੈ, ਇਹਦਾ ਬੱਟਾ ਜਿਵੇਂ ਖਾਧਾ ਪਿਆ ਇਹ ਤਾਂ।
ਚੱਕ ਦਈਏ।
ਚੱਕ ਦੇ, ਚੱਕ ਦੇ, ਕੋਈ ਗੱਲ ਨਹੀਂ, ਹੱਥ ਨੇ ਹੋਰ ਬੱਟੇ ਲਿਆ ਕੇ ਦਿਖਾ ਦਾਂਗੇ ਭਰਾਵਾਂ ਨੂੰ।
ਲਓ। ਨਵਾਂ ਤੇਰੇ ਕੋਲ
ਲਓ ਵੀ ਮਿੱਤਰੋ, ਤੇ ਦੁੱਧ ਲੱਗ ਗਿਆ ਪੈਣ ਤੇ ਜ਼ੀਰੋ ਤੋਂ ਦੇਖੋ, ਤੇ ਤੁਸੀਂ ਐਸਟੀਮੇਟ ਵੀ ਲਾਓ, ਉਹਨਾਂ ਟਾਈਮ ਦੇਖਾਂਗੇ। ਸਾਰਾ ਦੁੱਧ ਚੋਕਣ ਤੋਂ ਪਹਿਲਾਂ ਪਹਿਲਾਂ ਕਿਹੜਾ ਐਸਟੀਮੇਟ ਮਾਰੂਗਾ, ਕਿੰਨਾ ਦੁੱਧ ਹੋਊਗਾ। ਚਲੋ ਵੀ ਜਦੋਂ ਐਂਡ ਤੇ ਜਾ ਬਾਲਟੀ ਝਾੜਨੀ, ਉਦੋਂ ਸਾਰਾ ਦੱਸ ਦਿਓ ਕਮੈਂਟ ਮਾਰ ਕੇ ਵੀ ਕਿੰਨਾ ਦੁੱਧ ਹੋਊ। ਨਿੱਕਾ 1-2 ਕਿਲੋ ਰੋਕ ਲਈ, ਉਹਦੇ ਵਾਂਗੂ ਐਸਟੀਮੇਟ ਲਾਵਾਉਣਾ ਆਪਾਂ। ਹਜੇ ਨਹੀਂ ਲਾਉਣ ਲੱਗੇ, ਕਨਫਿਊਜ਼ ਆ ਬਾਈ ਸਾਰੇ। ਕੋਈ ਕਹਿੰਦਾ 9 ਹੋਊ, ਕੋਈ ਕਹਿੰਦਾ 10 ਹੋਊ, ਕੋਈ ਕਹਿੰਦਾ 11 ਹੋਊ। ਤੇ ਅੱਜ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜਿੰਨਾ ਵੀ ਹੋਇਆ ਦੁੱਧ।
ਲੈ।
ਲਓ ਬਈ, ਉਹ ਕਰ ਦੋ ਬਾਈ, ਬਾਲਟੀ ਪੂੰਝ ਬਾਈ।
ਕੋਈ ਤੇ
280 ਗ੍ਰਾਮ ਦਾ ਦੇ, 20 ਗ੍ਰਾਮ ਪਾ ਕੇ ਪੂਰਾ 300 ਗ੍ਰਾਮ ਦੁੱਧ ਬਣਦਾ ਹੈ।
ਅੱਧਾ ਘੰਟਾ ਲੇਟ ਵੀ ਆਵੇ ਮੱਝ ਕੱਲ੍ਹ ਨਾਲ।
ਲਓ ਜੀ, ਕਰੋ ਚੈੱਕ, 11 ਕਿਲੋ 300 ਗ੍ਰਾਮ ਦੁੱਧ ਆ ਜੀ ਪੂਰਾ ਜਮਾ ਸਹੀ, 11 ਕਿਲੋ 300 ਗ੍ਰਾਮ। ਲੈ ਓਏ ਲਾਤਾ ਸੀ ਐਸਟੀਮੇਟ, ਜਮਾ ਐਸਟੀਮੇਟ ਦੇ ਨੇੜੇ ਪਹੁੰਚ ਗਏ।
ਦੁਬਾਰੇ ਨੂਨ ਦੀ ਥੈਲੀ ਫੇਰ ਧਰ ਦਿੱਤੇ।
ਹਾਂ, ਨਮਕ ਦੀ ਥੈਲੀ ਫੇਰ ਧਰ ਦੇ ਲੈ ਦੁਬਾਰੇ ਕਈ ਵਾਰੀ। ਲਓ ਵੀਰੇ, ਲਓ ਜੀ, 12 ਕਿਲੋ 300 ਗ੍ਰਾਮ ਬਾਈ। ਆ ਲੈ ਹੁਣ ਚੱਕ ਦੇ ਥੈਲੀ ਪੁੱਤ। ਆ ਲਓ ਜੀ, 11 ਕਿਲੋ 300 ਗ੍ਰਾਮ। ਠੀਕ ਹੈ ਜੀ। ਤੇ ਹੋਰ ਬਾਈ ਨਿੱਕੇ ਸਭ ਠੀਕ ਹੈ?
ਸਤਿ ਸ਼੍ਰੀ ਅਕਾਲ ਤੁਹਾਡੇ ਚੈਨਲ ਦੇਖਣ ਵਾਲੇ ਸਾਰੇ ਵੀਰਾਂ ਨੂੰ।
ਇਹ ਨਿੱਕੇ ਆਪਾਂ ਮਗਰਲੀ ਵਾਰ ਵੀ ਚਵਾਈ ਕਰਵਾਈ ਸੀ ਮੱਝ ਦੀ ਆਪਾਂ, ਇਹਦੇ ਨਾਲ ਇੱਕ ਝੋਟੀ ਹੋਰ ਚਵਾਈ ਕਰਾਈ ਸੀ ਉਹ ਆਪਣੇ ਕੋਲ ਉਧਰ ਸੂਣ ਵਾਲੀ ਹੁਣ ਕਿ ਟਾਈਮ ਲੱਗੂ?
ਹਾਂਜੀ ਹਾਂ, ਪਿਛਲੀ ਵਾਰ ਵੀ ਕਰਵਾਈ। ਹਾਂ, ਉਹ ਹੈਗੀ ਆਪਣੇ ਕੋਲ। ਗੱਭਣ ਹੈ, ਟਾਈਮ ਲੱਗੂਗਾ ਜੀ।
ਅੱਛਾ, ਤੇ ਹੁਣ ਗੱਭਣ ਕਰਾਤੀ ਸੀ ਉਹ ਆਪਾਂ?
ਹਾਂ, ਕਰਾ ਦਿੱਤੀ।
ਠੀਕ ਹੈ, ਠੀਕ ਹੈ, ਟਾਈਮ ਲੱਗੂਗੀ, ਠੀਕ ਹੈ। ਤੇ ਲਓ ਵੀ ਮਿੱਤਰੋ, ਹੁਣ ਇਹ ਤੋਂ ਬਾਅਦ ਤੁਹਾਨੂੰ ਬਾਈ ਨਾਲ ਵੈਸੇ ਤੁਹਾਨੂੰ ਇੱਕ ਫਾਰਮ ਦੀ ਵੀਡੀਓ ਵੀ ਕੱਲ੍ਹ ਨੂੰ ਸਾਂਝੀ ਕਰਾਂਗੇ ਤੁਹਾਡੇ ਨਾਲ, ਸਾਰੀ A to Z ਖੁਰਾਕ ਤੋਂ ਲਾ ਕੇ।
ਅੱਧੇ ਘੰਟਾ late ਸੀ ਮੱਝ ਕੱਲ੍ਹ ਨਾਲੋਂ ਵੈਸੇ।
ਅੱਛਾ,
6 ਵਜੇ ਚੋਈ ਸੀ ਕੱਲ੍ਹ ਸ਼ਾਮ।
Okay okay. ਲਓ ਜੀ, ਟੈਟ ਆਰਡਰ ਦੀ ਆ ਤਾਂ ਦੇਖ ਲਓ ਤੁਸੀਂ। ਕਈ ਵਾਰੀ ਕੋਈ ਭਰਾ ਦੂਜੀ ਲੈਬ ਚਵਾਈ ਦੇ ਟਾਈਮ ਤੇ ਨਹੀਂ ਹੁੰਦੇ, ਤੀਜੇ ਸੂਏ ਸੂਈ ਹੈ ਜੀ ਇਹ। ਤੇ ਵਿੱਚ ਇੱਕ ਦਿਨ ਪਹਿਲਾਂ ਸੀ ਬਾਈ ਕਹਿੰਦਾ ਬਾਈ ਜੀ ਮੱਝ ਨਾ ਕਿਹਾ ਕਰੋ ਤੀਜੇ ਸੂਏ, ਮੱਝ ਕਿਹਾ ਕਰੋ, ਕਹਿੰਦਾ ਝੋਟੀਆਂ ਨਹੀਂ ਵੀਰੇ, ਤੀਜੇ ਸੂਏ ਹੁੰਦੀਆਂ ਹੀ ਝੋਟੀਆਂ, ਇਕੱਲੇ ਸਿੰਗਾਂ ਨਾਲ ਨਹੀਂ ਫਰਕ ਪੈਂਦਾ, ਕਿਉਂਕਿ ਜਿੰਨਾ ਟਾਈਮ ਦੰਦ ਨਹੀਂ ਪੂਰੇ ਨਾ ਕਰਦੀਆਂ, ਅੱਠ ਅੱਠ ਦੰਦ ਨਹੀਂ ਹੁੰਦੀਆਂ, ਸਾਰੇ ਦੰਦ ਪੂਰੇ ਨਹੀਂ ਹੁੰਦੇ, ਉਹਨਾਂ ਟਾਈਮ ਉਹ ਝੋਟੀ ਹੁੰਦੀ ਹੈ। ਜੇ ਛੇ ਦੰਦ ਉਹ ਸੂ ਪਾਉਂਦੀਆਂ ਤਿੰਨ ਤਿੰਨ ਸੂਏ, ਠੀਕ ਹੈ, ਉਹਨਾਂ ਟਾਈਮ ਆਪਾਂ ਉਹਨੂੰ ਝੋਟੀ ਕਹਿ ਸਕਦੇ ਹਾਂ। ਮੱਝ ਕਹਿ ਕੇ ਉਹਦੀ ਬੇਇੱਜ਼ਤੀ ਹੈ ਸੱਚੀ ਮੁੱਚੀ, ਮੁੰਡੇ ਨੂੰ ਤੇ ਵੱਡੇ ਦਾ ਫਰਕ ਹੈ।
ਵੀਡੀਓ ਬਣਾ ਦੇ ਉਹ ਸੀ ਬੈਠਾ ਦੋ ਨਵੀਂ ਬਣਾਏ।
ਹੋਰ ਫਿਰ ਕਿਉਂ ਬਈ, ਤੁਸੀਂ ਚਵਾਈ ਦੇਖਣਾ ਆ, ਕਿਵੇਂ ਲੱਗੀ ਤੁਹਾਨੂੰ ਚਵਾਈ?
ਦੱਸੋ, ਬੋਲੋ ਫਿਰ, ਚਵਾਈ ਕਿਵੇਂ ਲੱਗੀ ਤੁਹਾਨੂੰ?
ਠੀਕ ਹੈ ਨਾ?
ਦੱਸ ਮੇਰਾ।
ਦੱਸੋ ਪੁੱਤ।
ਦੱਸ ਦੇ, ਕੁਛ ਨਹੀਂ ਕਹਿੰਦਾ, ਦੱਸ ਦੇ।
ਹੈਲੋ ਕਰ ਦੋ, ਹੈਲੋ ਐਂ ਬਾਏ ਬਾਏ ਕਰ ਦੋ, ਬਾਏ ਕਰ ਦੇ।
ਬਾਈ ਕਰ ਦੇ ਕਹਿੰਦੀ ਸਤਿ ਸ਼੍ਰੀ ਅਕਾਲ ਕਰ ਦੇ।
ਬਾਏ ਕਰ ਦੋ, ਚੰਗਾ ਬਾਏ ਕਰ ਦੋ, ਬਾਏ ਕਰ ਦੋ।
ਬਾਏ ਕਰ, ਬਾਏ ਕਰ, ਬਾਏ ਕਰ ਤੂੰ ਵੀ।
ਕਹਿੰਦੇ ਸੋਹਣੀ ਲੱਗੀ, ਐਂ ਕਹਿੰਦੇ ਸੋਹਣੀ ਲੱਗੀ ਚਵਾਈ, ਸੋਹਣੀ ਲੱਗੀ।
ਕਹਿ ਤੇ ਸੋਹਣੀ ਲੱਗੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ।
ਸੰਗਦੇ ਆ, ਤੂੰ ਜਮਾ ਸੰਗਣ ਲੱਗ ਗਿਆ ਹੋਈ, ਪਹਿਲਾਂ ਤਾਂ ਰੌਲਾ ਪਾਈ ਜਾਂਦਾ ਸੀ ਤੂੰ। ਚਲੋ ਜੀ, ਜਵਾਕਾਂ ਨਾਲ ਚੌੜ ਕਰਦੇ ਸੀਗੇ ਬਾਈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜਿਓ। ਆਥਣੇ 6:30 ਵਜੇ ਦਾ ਫੇਰ ਟਾਈਮ ਹੈ ਜੀ, ਕੱਲ ਨੂੰ ਸਵੇਰ 6:30 ਵਜੇ ਫੇਰ ਆ ਬਾਈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮਿਹਨਤ ਸਮਾਈ। ਬਾਕੀ ਉਧਰਲੇ ਘਰ ਵਾਲੀਆਂ ਵੀ ਜਿਹੜੀਆਂ ਮੱਝਾਂ ਵੀ ਸਾਰੀਆਂ ਹਜੇ ਦੇਖ ਲਓ ਚੋਂਗਾਂ ਵਾਂਗਾਂ ਜਮਾਂ, ਜਿਵੇਂ ਕਈ ਵਾਰ ਚੱਲ ਹੋਰ ਚੀਜ਼ ਨਾ, ਆਹ ਦੇਖੋ ਐ ਚੱਟੇ ਬਣ ਜਾਂਦੇ ਆ, ਇੰਨੀ ਵਧੀਆ ਬਰੀਡ ਬਣਾਈ ਹੋਈ ਨਿੱਕੇ ਕੋਲੇ। ਐ ਇਹਨੂੰ ਕਹਿੰਦੇ ਹੁੰਦੇ ਆ ਵੀ ਜਦੋਂ ਕਿਰਾਂ ਚੋਦੀ ਨਾ ਜਮਾਂ ਕੱਪੜੇ ਵਾਂਗੂ ਬਸ ਐ ਨੁੱਚੜ ਜੇ, ਠੀਕ ਹੈ, ਉਹੀ ਪਸ਼ੂ ਨੇ ਦੁੱਧ ਕੱਢਣਾ। ਤੇ ਨਾਲੇ ਆਹ ਝੋਟੀ ਕਿਵੇਂ ਸੂਈ ਸੂਈ ਹੈ ਪਹਿਲੇ?
ਇਹ ਬਈ ਕਹਿੰਦੇ ਤਾਂ ਪਹਿਲੇ ਹੈ, ਦੂਜੇ ਅੱਧੀ ਲੈ ਕੇ ਆਂਦੀ ਸੀ।
ਅੱਛਾ, ਕਹਿੰਦੇ ਪਹਿਲੇ ਸੀ, ਹੈ ਦੂਜੇ ਹੈ।
18 ਦੂਜੇ ਸੂਏ ਆ, 18 ਕਿਲੋ ਦੁੱਧ ਕੱਢਿਆ ਇਹਨੇ ਵੀ।
ਓਕੇ ਠੀਕ, 18 ਕਿਲੋ ਦੁੱਧ ਕੱਢਿਆ। ਹੱਡ ਉੱਡ ਦੇ ਕਿੱਡੀ ਦੂਰ ਆ।
22.5 ਕਿਲੋ ਲੈਬ ਸੂਈ ਵੀ ਇਹਦੀ ਮੱਝ।
ਇਹਦਾ 22 ਕਿਲੋ ਆ, 22.5 ਕਿਲੋ।
ਹਾਂ ਨਾ, 22.5 ਕਿਲੋ, 22 ਕਿਲੋ 600 ਗ੍ਰਾਮ ਦੀ।
ਇਹ ਵੀ ਬਾਈ ਬਹੁਤ ਜ਼ਿਆਦਾ ਦੇਖ ਚੰਗੀ ਹੈ।
ਹਾਂ, ਤੋਕੜਾ ਹੁਣ।
ਦੇਖੋ ਇਹ ਵੀ ਤੋਕੜਾ। ਹੁਣ ਕਿੰਨੇ ਦੁੱਧ ਦਾ ਨਿੱਕੇ ਦੇ?
ਹੁਣ ਹੈਗਾ 18 ਕਿਲੋ ਦਾ।
18 ਕਿਲੋ। ਅੱਜ ਆਪਣੇ ਕੱਟਾ ਬਹੁਤ ਸੋਹਣਾ ਆਇਆ ਸੀ ਬਾਈ, ਹਨਾ?
ਹੂੰ, ਤਾਂ ਬਹੁਤ ਵਧੀਆ।
ਇਹ ਕਿਹਦਾ, ਰਤਨ ਵਾਲਾ?
ਨਹੀਂ, ਇਹ ਨਵਾਬ ਦਾ ਬਈ।
ਅੱਛਾ, ਉਹ ਰਤਨ ਵਾਲੀ ਦੂਜੀ ਝੋਟੀ ਸੀ ਉਹ।
ਰਤਨ ਵਾਲੀਆਂ ਗੱਭਣਾਂ ਮੱਝਾਂ ਆਪਣੇ ਕੋਲ। ਹਾਂ
ਅੱਛਾ, ਉਹ ਦੂਜੀ ਝੋਟੀ ਸੀ। ਹਾਂ, ਉਹ ਆਪਾਂ ਜਿਹੜੀ ਚਵਾਈ ਕਰਾਉਣ ਤੋਂ ਬਾਅਦ ਆਪਾਂ ਉਹ ਰਤਨ ਤੋਂ ਬਣਾਈ ਸੀ ਨਾ ਪ੍ਰੋਗਰਾਮ।
ਹਾਂ ਹਾਂ, ਤੋਂ ਕਰਾਈ ਸੀ।
ਅੱਛਾ, ਹੁਣ ਵੀ ਉਹ ਰਤਨ ਤੋਂ ਹੀ ਗੱਭਣ ਹੈ?
ਰਤਨ ਤੋਂ ਹੀ ਆ। ਦੋ ਤਿੰਨ ਮੱਝਾਂ ਆਪਣੇ ਰਤਨ ਤੋਂ ਗੱਭਣਾਂ, ਤਿੰਨ ਮੱਝਾਂ।
ਅੱਛਾ ਅੱਛਾ, ਠੀਕ ਹੈ। ਤੇ ਕੱਟਾ ਸੋਹਣਾ ਆਇਆ ਬਾਈ, ਹਨਾ?
ਹੂੰ,
ਕੁੱਟੀ ਦੀ ਮਾੜੀ ਧੁੰਨੀ ਸੁੱਜੀ ਵੀ ਆ, ਦਵਾਈ ਦਵਾਈ ਹੁਣੀ ਲਾ ਦੇ ਉਹਦੇ। ਇਹ ਕਿੰਨੇ ਦਿਨਾਂ ਦਾ ਹੋ ਗਿਆ?
ਇਹ ਵੀ ਅੱਜ ਮਹੀਨੇ ਦਾ ਹੋ ਗਿਆ, 1 ਤਰੀਕ ਨੂੰ ਸੂਈ ਸੀ ਇਹ।
1 ਤਰੀਕ ਨੂੰ ਹੋ ਗਈ ਸੀ, ਮਹੀਨੇ ਦਾ ਹੋ ਗਿਆ। ਠੀਕ ਹੈ। ਬਾਕੀ ਮੱਝ ਵੀ ਪੂਨੀ ਆ, ਹਨਾ? ਦੇਖੀ ਹੁਣ ਲੈ ਕਟਰੇ ਨਾਲ ਹੀ, ਕਟਰੂ ਨਾਲ ਪੰਗੇ ਲੈ ਕੇ ਆ, ਪੂਰੀ ਵਧੀਆ ਫੀਲਿੰਗ ਚੱਕੀ ਖੜੀ ਹੈ ਦੇਖ।
ਹਾਂ, ਨਹੀਂ ਠੀਕ ਆ ਬਈ। ਹਾਂ ਹਾਂ ਹਾਂ, ਨਹੀਂ ਕੱਟੀ ਪਿਛਲੇ ਸਾਲ ਕੱਟੀ ਮਰ ਗਈ, ਉਹ ਵੀ ਵੈਸੇ ਹੀ ਮਿਲੀ ਸੀ। ਪਿਛਲੇ ਸਾਲ ਆਪਾਂ ਚਵਾਈ ਕਰਾਈ ਸੀ, ਕੱਟੀ ਮਰੀ ਹੋਈ ਸੀ।
ਅੱਛਾ, ਹਾਂ, ਉਦੋਂ ਬੱਚਾ ਹੈ ਨਹੀਂ ਸੀ ਇਹਦਾ, ਹਨਾ?
ਹੁਣ ਬੱਚਾ ਹੈ ਨਹੀਂ ਸੀਗਾ।
ਠੀਕ ਹੈ। ਨਹੀਂ ਕਿ ਵੱਧ ਤੋਂ ਵੱਧ ਆਪਾਂ ਜੇ ਆਪਾਂ ਕਹਿ ਸਕਦੇ ਹਾਂ ਜਿਵੇਂ ਪੂਰੀ ਤਨੂ ਮਨੋਂ ਸਾਂਭ ਕੇ ਉੱਤੇ ਵੀ ਚੱਲ ਤੁਸੀਂ ਤਾਂ ਹਜੇ ਵੀ ਥੋੜਾ ਜਿਹਾ ਆਮ ਜਿਵੇਂ ਘਰਾਂ ਦੇ ਝਮੇਲੇ ਹੁੰਦੇ ਹਨਾ, ਬੰਦਾ ਬਾਹਰ ਅੰਦਰ ਇਕੱਲਾ ਜਾਂਦਾ ਰਹਿੰਦਾ, ਕਿਉਂਕਿ ਚੱਲ ਹੁਣ ਤੁਸੀਂ ਇਹ ਨਵੇਂ ਕੰਮ 'ਚ ਪਏ ਤੇ ਪੂਰੀ ਟੌਪ ਦੀ ਮੱਝ ਸਾਂਭੀ ਹੋਵੇ ਤੇ ਇਹ 2-3 ਲੀਟਰ ਹੋਰ ਵੀ ਦੁੱਧ ਦੇਵੇ, 25 ਤੋਂ ਘੱਟ ਨਹੀਂ ਜੋਰੀ।
ਹੂੰ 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 ਵਧਾ ਸਕਦੇ ਆ ਬਈ। ਹਾਂ, ਥੋੜਾ ਜਿਹਾ ਗਰਮੀ ਗੁਰਮੀ ਵੀ ਮਾੜੀ ਜਿਹੀ ਹੈਗੀ ਆ ਹਜੇ ਥੋੜੀ ਜਿਹੀ, ਦਿਨੇ ਦਾ ਰਾਤ
ਆ ਗਿਆ ਲਾ, ਤੇਰੀ ਫੋਟੋ ਆਊਗੀ
ਹੁਣ ਬੁਲਾ ਦੇ, ਸਤਿ ਸ਼੍ਰੀ
ਨੂੰ ਤਾਂ ਠੀਕ ਹੁੰਦਾ।
ਵਿੱਚ।
ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਤੂੰ ਬੁਲਾਉਂਦਾ ਨਹੀਂ ਵੀ, ਦੇਖ ਲੈ ਫਿਰ ਆਪਣੀ ਲਿਹਾਜ਼ ਟੁੱਟ ਜਾਣੀ।
ਸਤਿ ਸ਼੍ਰੀ ਅਕਾਲ ਕਰ ਦੇ, ਸਤਿ ਸ਼੍ਰੀ ਅਕਾਲ ਕਰ ਕਰ ਦੋਨੇ ਹੱਥ ਜੋੜ ਕੇ ਕਰ ਦੇ ਫਿਰ।
ਕਰਦੇ ਫਿਰ ਚੀਜ਼ੀਆਂ ਦੇਣਗੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਲਓ ਵੀ ਭਾਈ ਛੋਟੇ ਦੀ ਸਤਿ ਸ਼੍ਰੀ ਅਕਾਲ ਸਾਰੇ ਜਾਣੇ ਕਬੂਲ ਕਰਨੀ ਆ, ਠੀਕ ਹੈ ਜੀ। ਇਹਦੀ ਸਤਿ ਸ਼੍ਰੀ ਅਕਾਲ ਨਾਲ ਸਤਿ ਸ਼੍ਰੀ ਅਕਾਲ, ਤੇ ਬਾਕੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।
ਇਹ ਆਪਣੇ ਆਪ ਦੀ ਹੋਈ ਮੱਝ ਵੀ ਘਰੇ ਹੀ ਆ, ਇਹਦੀ ਨਾਨੀ ਵੀ ਘਰੇ ਸੀ, ਆਪਣੇ ਆਪ ਦੀ ਤਿਆਰ ਕਰੀ ਹੋਈ।
ਅੱਛਾ, ਇਹ ਆਪਣੀ ਹੋਮ ਬਰੀਡ ਕਹਿ ਸਕਦੇ ਹਾਂ ਆਪਾਂ, ਹਿੱਕ ਠੋਕ ਕੇ ਵੀ ਘਰੇ ਤਿਆਰ ਕੀਤੀ ਹੈ।
ਉਹ ਕੱਟੀ ਉਹਦੀ ਕੱਟੀ ਗਾਂ ਵੀ ਹੈਗੀਆਂ ਨੇ, ਕੱਟੇ ਬੱਚੇ ਆ।
ਅੱਛਾ, ਪਰ ਲੰਗਾ ਇਹਦੇ ਬੇਟਾ।
ਇਹਨੇ 18 ਕਿਲੋ ਦਿੱਤਾ ਸੀ ਪਹਿਲੇ ਸੂਏ, ਬਾਅਦ ਨੂੰ ਕਰਾਵਾਂਗੇ ਇਹਦੇ ਦੂਜੇ ਤੋਂ।
ਓਕੇ, ਚਲ ਆਪਾਂ ਇਹ ਸਾਰਾ ਇੰਟਰਵਿਊ 'ਚ ਸਪੈਸ਼ਲ ਵਾਲੀ ਵੀਡੀਓ 'ਚ ਦੱਸਾਂਗੇ ਫਿਰ ਆਪਾਂ।
ਕੋਈ ਨਹੀਂ, ਕੋਈ ਨਹੀਂ।
ਲਓ ਵੀ ਮਿੱਤਰੋ, ਇੰਟਰਵਿਊ ਵੀ ਦੇਖਣਾ, ਇੰਟਰਵਿਊ ਦੇ ਉੱਤੇ ਵੀ ਆਪਾਂ ਨਿੱਕੇ ਬਾਈ ਦਾ ਨਾਂ ਪਾਵਾਂਗੇ, ਨਿੱਕਾ ਨੰਬਰਦਾਰ। ਤਾਂ ਤੁਸੀਂ ਉਸ ਤੋਂ ਬਾਅਦ ਫਿਰ ਜਿਹੜੀ ਇੰਟਰਵਿਊ ਕੱਲੀ ਕੱਲੀ ਬਣਾਵਾਂਗੇ, ਉਹ ਵੀਡੀਓ 'ਚ ਬਣਾਵਾਂਗੇ, ਕਿਉਂਕਿ ਫਿਰ ਬਾਹਲੀ ਲੰਮੀ ਨਹੀਂ, ਫਿਰ ਕੱਟ ਕੇ ਜਿਵੇਂ ਮੱਝਾਂ ਬਾਰੇ, ਜਿਵੇਂ ਆਹ ਹੋਮ ਬਰੀਡ, ਇਹਦੀ ਮਾਂ ਨੇ ਕਿੰਨੇ ਦੁੱਧ ਤੇ ਦਿੱਤਾ, ਫਿਰ ਇਹ ਇੰਨੇ ਦੁੱਧ 'ਤੇ ਗਈ, ਇਹ ਕਿਹੜੇ, ਇਹਦਾ ਪਿਓ ਕਿਹੜਾ ਸੀ, ਇਹ ਚੀਜ਼ਾਂ ਜਾਣਨੀਆਂ ਜ਼ਰੂਰੀ ਆ।
ਕੋਈ ਨਹੀਂ, ਮੈਂ ਆਇਆ ਆ ਬੰਦੇ
ਜੇ ਇਹੋ ਜਿਹੀਆਂ ਇੰਟਰਵਿਊਆਂ ਦੇਖੋਗੇ, ਤੁਹਾਨੂੰ ਜਿਹੜਾ ਆਉਣ ਵਾਲੇ ਸਮੇਂ ਸੀਮਨ ਭਰੋਗੇ, ਤੁਸੀਂ ਚੰਗੇ ਦੁੱਧ 'ਤੇ ਕੰਮ ਕਰੋਗੇ, ਤੁਹਾਨੂੰ ਉਹ ਚੀਜ਼ ਨੇ ਨਜ਼ਾਰਾ ਦੇਣਾ ਜੀ।
ਨਹੀਂ, ਬੰਦੇ ਨੂੰ ਵੀ ਸ਼ੌਂਕ ਆ ਬਈ ਆਪਣੇ ਫਾਰਮ ਦਾ, ਬਹੁਤ ਵਧੀਆ ਵਿਚਾਰਾ ਬੰਦਾ, ਬਹੁਤ ਵਧੀਆ।
ਓਕੇ, ਨਹੀਂ ਨਹੀਂ, ਇਸੇ ਕਰਕੇ ਇਹ ਸ਼ੌਂਕ ਦੇ ਨਾਲ ਹੀ ਹੈ ਜੀ।
ਇਹ ਹੁਣ ਮੈਂ ਤੈਨੂੰ ਕਿਹਾ ਮੈਂ ਰੁੱਕ ਕੇ ਕਰਾਉਣਾ, ਇਹ ਕਹਿੰਦਾ ਨਹੀਂ, ਛੇਤੀ ਕਰਾਉਣੀ ਹੈ ਕਹਿੰਦਾ। ਚੱਲ ਮੈਂ ਕਿਹਾ ਠੀਕ ਹੈ, ਕਰਾ ਲਈ।
ਚਲ ਵਧੀਆ ਕੀਤੀ, ਰੋਕੇ ਕਿਤੇ ਫੇਰ ਸਹੀ।
ਮੈਂ ਕਿਹਾ ਮੈਂ 5-7 ਦਿਨ ਮੈਂ ਚੱਲ ਹਜੇ ਹੋਰ ਠਹਿਰ ਕੇ ਕਰਾ ਦੇ ਫਿਰ। ਇਹ ਕਹਿੰਦਾ ਕਰਾ ਦੇ।
ਹਾਂ, ਨਹੀਂ ਨਹੀਂ, ਚੋਬਰ ਬਾਈ ਬਹੁਤ ਬਾਈ ਦਾ ਵਫਾਦਾਰ ਬੰਦਾ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।